ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਦੱਸਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿਉਂ ਹੋਇਆ ਸੀ, ਜਿਸ ਦੇ ਬਾਰੇ ਉਹਨਾਂ ਨੇ ਸਾਨੂੰ ਆਪਣੀ ਆਤਮ ਕਥਾ ਬਚਿੱਤਰ ਨਾਟਕ ਵਿੱਚ ਦੱਸਿਆ ਹੈ। ਇਸ ਵਿੱਚ ਗੁਰੂ ਜੀ ਸਾਨੂੰ ਦੱਸਦੇ ਹਨ ਕਿ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਉਹ ਇੱਕ ਸੁਤੰਤਰ ਆਤਮਾ ਦੇ ਰੂਪ ਵਿੱਚ ਸੱਤ ਸ਼ਿਖਰਾਂ ਵਾਲੇ ਸ੍ਰੀ ਹੇਮਕੁੰਟ ਸਾਹਿਬ ਤੇ ਧਿਆਨ ਕਰਦੇ ਸਨ। ਪਰਮਾਤਮਾ ਦੇ ਨਾਲ ਇੱਕ ਹੋ ਜਾਣਾ ਤੇ ਅਨੰਤ ਦੇ ਨਾਲ ਮਿਲ ਜਾਣ ਤੋਂ ਬਾਅਦ ਪਰਮਾਤਮਾ ਨੇ ਉਹਨਾਂ ਨੂੰ ਆਗਿਆ ਦਿੱਤੀ ਕਿ ਮੈਂ ਤੈਨੂੰ ਇੱਕ ਪੁੱਤ ਦੇ ਰੂਪ ਵਿੱਚ ਪਾਲਿਆ ਹੈ ਅਤੇ ਇੱਕ ਧਰਮ ਦੀ ਸਥਾਪਨਾ ਕਰਨ ਤੇ ਦੁਨੀਆ ਨੂੰ ਮੂਰਖਤਾ ਰੂਪ ਕੁਰੀਤੀਆਂ ਤੋਂ ਰੋਕਣ ਲਈ ਤੈਨੂੰ ਬਣਾਇਆ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਹੱਥ ਜੋੜ ਖੜ੍ਹਾ ਹੋਇਆ, ਸਿਰ ਝੁਕਾਇਆ ਤੇ ਜਵਾਬ ਦਿੱਤਾ ਕਿ ਜਦੋਂ ਤੁਹਾਡਾ ਸਮਰਥਨ ਹੋਵੇਗਾ ਤਾਂ ਆਪ ਜੀ ਦਾ ਧਰਮ ਪੂਰੀ ਦੁਨੀਆ ਵਿੱਚ ਸ਼ਕਤੀਸ਼ਾਲੀ ਹੋਵੇਗਾ। ਇਸੇ ਉਦੇਸ਼ ਲਈ ਮੇਰਾ ਜਨਮ ਹੋਇਆ ਹੈ। ਮੇਰਾ ਜਨਮ ਧਾਰਮਿਕਤਾ ਨੂੰ ਅੱਗੇ ਵਧਾਉਣ, ਚੰਗੇ ਲੋਕਾਂ ਨੂੰ ਮੁਕਤ ਕਰਨ ਤੇ ਸਾਰੇ ਮਾੜੇ ਕੰਮ ਕਰਨ ਵਾਲਿਆਂ ਨੂੰ ਜੜ੍ਹ ਤੋਂ ਨਾਸ਼ ਕਰਨ ਲਈ ਹੋਇਆ ਹੈ।